ਵਾਹਿਗੁਰੂ। ਇੱਕ ਵਾਰ ਦੀ ਗੱਲ ਹੈ, ਕਿਸੇ ਪ੍ਰੇਮੀ ਸਿੱਖ ਨੇ ਦਸ਼ਮੇਸ਼ ਜੀ ਵਾਸਤੇ ਸੋਨੇ ਦੇ ਕੜੇ ਭੇਟ ਕੀਤੇ। ਉਹ ਆਪ ਨੇ ਹੱਥੀਂ ਪਾਏ ਗਏ। ਸ਼ਾਮ ਦੇ ਵੇਲੇ ਆਪ ਗੰਗਾ ਦੇ ਕੰਢੇ ਖੇਡ ਰਹੇ ਸਨ। ਆਪ ਨੇ ਇੱਕ ਕੜਾ ਲਾਹ ਕੇ ਗੰਗਾ ਵਿੱਚ ਸੁੱਟ ਦਿੱਤਾ। ਮਗਰੋਂ ਮਾਮਾ ਕਿਰਪਾਲ ਜੀ ਨੇ ਪੁੱਛਿਆ ਕਿ ਕੜਾ ਕਿੱਥੇ ਸਿੱਟਿਆ ਜੇ? ਆਪ ਨੇ ਮਾਮਾ ਜੀ ਨੂੰ ਗੰਗਾ ਦੇ ਕੰਢੇ ਉਸ ਥਾਂ 'ਤੇ ਲੈ ਗਏ ਜਿੱਥੇ ਖੜ੍ਹ ਕੇ ਕੜਾ ਆਪ ਨੇ ਦਰਿਆ ਵਿੱਚ ਸੁੱਟਿਆ ਸੀ। ਉੱਥੇ ਖੜ੍ਹੇ ਹੋ ਕੇ ਭੋਲੀ ਜਿਹੀ ਸ਼ਕਲ ਬਣਾ ਕੇ ਭੋਲੇ ਜਿਹੇ ਮੂੰਹ ਨਾਲ ਕਿਹਾ ਕਿ ਦੱਸਾਂ ਮਾਮਾ ਜੀ? ਇਹ ਕਹਿ ਕੇ ਆਪ ਨੇ ਦੂਜਾ ਕੜਾ ਦਰਿਆ ਵਿੱਚ ਵਗਾਹ ਮਾਰਿਆ ਅਤੇ ਨਾਲ ਹੀ ਕਹਿ ਦਿੱਤਾ, ਉੱਥੇ ਸੁੱਟਿਆ ਸੀ। ਉਸ ਥਾਂ 'ਤੇ ਹੁਣ ਗੁਰਦੁਆਰਾ ਗੋਬਿੰਦ ਘਾਟ ਹੈ। ਇੱਕ ਦਿਨ ਦਸ਼ਮੇਸ਼ ਜੀ ਹਾਣੀਆਂ ਨਾਲ ਖੇਡ ਰਹੇ ਸਨ ਕਿ ਪਟਨੇ ਦੇ ਨਵਾਬ ਦੀ ਸਵਾਰੀ ਆ ਗਈ। ਚੋਬਦਾਰ ਨੇ ਕਿਹਾ, ਬੱਚਿਓ, ਚੁੱਪ ਕਰ ਕੇ ਖੜ੍ਹੇ ਹੋ ਜਾਓ, ਨਵਾਬ ਸਾਹਿਬ ਨੂੰ ਸਲਾਮ ਕਰੋ ਅਤੇ ਉਹਨਾਂ ਅੱਗੇ ਸਿਰ ਝੁਕਾਓ। ਬਾਲਾਂ ਦੇ ਕਪਤਾਨ ਸ੍ਰੀ ਦਸ਼ਮੇਸ਼ ਜੀ ਨੇ ਕਿਹਾ, ਵਾਹ ਜੀ ਭਾਈ ਮਿੱਤਰੋ, ਛੜੀ ਸਲਾਮ ਕੋਈ ਨਹੀਂ ਜੇ ਕਰਨੀ, ਸਿਰ ਨਹੀਂ ਝੁਕਾਉਣਾ, ਸਗੋਂ ਮੂੰਹ ਕਰਾਉਣਾ ਏ। ਜਦ ਨਵਾਬ ਕੋਲ ਆਇਆ ਤਾਂ ਬਾਲਕਾਂ ਦੀ ਫੌਜ ਨੇ ਨਵਾਬ ਦਾ ਮੂੰਹ ਕਰਾਇਆ ਅਤੇ ਊਈਂ ਊਈਂ ਕਰਦੇ ਨੱਸ ਗਏ। ਇਸ ਨਿੱਕੇ ਜਿਹੇ ਵਾਕਿਆ ਤੋਂ ਪਤਾ ਲੱਗਦਾ ਹੈ ਕਿ ਆਪ ਜੀ ਮੁੱਢ ਤੋਂ ਹੀ ਕਿੰਨੇ ਦਲੇਰ ਤੇ ਨਿਰਭੈ ਸਨ ਅਤੇ ਆਪ ਜੀ ਹੋਰਨਾਂ ਨੂੰ ਆਪਣੇ ਮਗਰ ਲਾਉਣ ਵਿੱਚ, ਆਪਣੀ ਗੱਲ ਮਨਾਉਣ ਅਤੇ ਆਗੂ ਬਣਨ ਦੀ ਕਿੰਨੀ ਯੋਗਤਾ ਸੀ। ਸ੍ਰੀ ਗੁਰੂ ਤੇਗ ਬਹਾਦਰ ਜੀ ਅਸਾਮ ਤੋਂ ਵਾਪਸ ਆਉਂਦਿਆਂ ਪਰਿਵਾਰ ਨੂੰ ਪੰਜਾਬੇ ਸੱਦ ਭੇਜਿਆ। ਆਪ ਦਾ ਹੁਕਮਨਾਮਾ ਪੁੱਜਣ 'ਤੇ ਮਾਤਾ ਗੁਜਰੀ ਜੀ ਨੇ ਪਰਿਵਾਰ ਸਮੇਤ ਪਟਨੇ ਸਾਹਿਬ ਤੁਰਨ ਦੀ ਤਿਆਰੀ ਕੀਤੀ। ਜਦ ਪਟਨੇ ਦੀ ਸੰਗਤ ਨੂੰ ਪਤਾ ਲੱਗਿਆ ਕਿ ਦਸ਼ਮੇਸ਼ ਜੀ ਅਤੇ ਹੋਰ ਪਰਿਵਾਰ ਪੰਜਾਬ ਨੂੰ ਜਾ ਰਹੇ ਹਨ, ਤਾਂ ਸਭ ਸ਼ਰਧਾਲੂ ਦਰਸ਼ਨਾਂ ਲਈ ਆਏ ਅਤੇ ਭੇਟਾ ਲਿਆਏ। ਉਹਨਾਂ ਵਿੱਚ ਆਪ ਦਾ ਸ਼ਰਧਾਲੂ ਜਗਤ ਸੇਠ ਸੀ।
ਉਸ ਨੇ ਬੇਨਤੀ ਕੀਤੀ, ਜਿਨ੍ਹਾਂ ਸ਼ਹਿਰਾਂ ਵਿੱਚ ਦੀ ਆਪ ਜੀ ਨੇ ਜਾਣਾ ਹੈ, ਉਨ੍ਹਾਂ ਵਿੱਚ ਮੇਰੇ ਮਕਾਨ ਤੇ ਕਰਿੰਦੇ ਹਨ। ਆਪ ਨੇ ਉੱਥੇ ਨਿਵਾਸ ਕਰਨਾ ਅਤੇ ਮੇਰੇ ਬੰਦਿਆਂ ਨੂੰ ਸੇਵਾ ਕਰਨ ਦਾ ਅਵਸਰ ਬਖ਼ਸ਼ਣਾ। ਉਸ ਦੀ ਅਰਪੀ ਸੇਵਾ ਖੁਸ਼ੀ ਸਹਿਤ ਪ੍ਰਵਾਨ ਕੀਤੀ ਗਈ। ਵਿਦਾਇਗੀ ਤੋਂ ਪਹਿਲਾਂ ਪਟਨੇ ਦੀ ਸੰਗਤ ਨੇ ਰਲ ਕੇ ਬੇਨਤੀ ਕੀਤੀ ਕਿ ਬਾਲ ਗੁਰੂ ਜੀ ਦਾ ਪੰਘੂੜਾ ਪਵਿੱਤਰ ਯਾਦਗਾਰ ਵਜੋਂ ਇੱਥੇ ਰਹਿਣ ਦਿੱਤਾ ਜਾਵੇ। ਇਹ ਬੇਨਤੀ ਮੰਨੀ ਗਈ। ਮਿੱਥੇ ਹੋਏ ਦਿਨ ਸਭ ਸੰਗਤਾਂ ਨੇ ਬੜੇ ਪ੍ਰੇਮ ਅਤੇ ਬੜੇ ਸਤਿਕਾਰ ਨਾਲ ਸਭ ਪਰਿਵਾਰ ਨੂੰ ਵਿਦਾ ਕੀਤਾ। ਰਾਹ ਵਿੱਚ ਹਿੰਦੂਆਂ ਦੇ ਜਿੰਨੇ ਤੀਰਥ ਆਏ, ਉਨ੍ਹਾਂ ਸਭ ਥਾਈਂ ਕੁਝ ਕੁਝ ਦਿਨ ਟਿਕਾਣਾ ਕੀਤਾ ਗਿਆ। ਉਨ੍ਹਾਂ ਸਭਨਾਂ ਬਾਰੇ ਮਾਮਾ ਜੀ ਨੇ ਦਸ਼ਮੇਸ਼ ਜੀ ਨੂੰ ਦੱਸਿਆ। ਕਈ ਥਾਈਂ ਪੰਡਤਾਂ ਨਾਲ ਧਾਰਮਿਕ ਮਾਮਲਿਆਂ ਬਾਰੇ ਚਰਚਾ ਵੀ ਕੀਤੀ ਗਈ ਅਤੇ ਉਨ੍ਹਾਂ ਨੂੰ ਸਿੱਖ ਧਰਮ ਦੇ ਅਸੂਲਾਂ ਤੋਂ ਜਾਣੂ ਕਰਾ ਕੇ ਆਤਮਿਕ ਗਿਆਨ ਦਿੱਤਾ। ਇਸ ਛੋਟੀ ਉਮਰ ਵਿੱਚ ਆਪ ਜੀ ਦੀ ਅਜਿਹੀ ਅਦਭੁਤ ਯੋਗਤਾ ਵੇਖ ਕੇ ਵੱਡੇ ਵੱਡੇ ਵਿਦਵਾਨ ਪੰਡਤ ਦੰਗ ਰਹਿ ਗਏ। ਦਾਨਾਪੁਰ, ਬਕਸਰ, ਆਰਾ, ਛੋਟਾ ਮਿਰਜ਼ਾਪੁਰ, ਬਨਾਰਸ, ਪ੍ਰਾਗ, ਲਖਨਊ, ਮਥੁਰਾ, ਥਾਨੇਸਰ, ਸਹਾਰਨਪੁਰ ਆਦਿ ਆਦਿ ਥਾਵਾਂ 'ਤੇ ਤੀਰਥਾਂ ਤੋਂ ਹੁੰਦੇ ਹੋਏ ਆਪ ਜੀ ਦਾ ਪਰਿਵਾਰ ਲਖਨੌਰ ਨਗਰ ਪਹੁੰਚ ਗਿਆ, ਜੋ ਅੰਬਾਲੇ ਦੇ ਪਾਸ ਹੈ। ਬਾਕੀ ਪਰਿਵਾਰ ਉੱਥੇ ਉਤਾਰਾ ਕਰਵਾ ਕੇ ਸ੍ਰੀ ਦਸ਼ਮੇਸ਼ ਜੀ ਦੇ ਮਾਮਾ ਜੀ ਅਗਾਊਂ ਅਨੰਦਪੁਰ ਸਾਹਿਬ ਗਏ, ਤਾਂ ਜੋ ਬਾਕੀ ਦੇ ਸਫ਼ਰ ਲਈ ਸਭ ਵਾਸਤੇ ਯੋਗ ਸਵਾਰੀ ਦਾ ਪ੍ਰਬੰਧ ਕੀਤਾ ਜਾਵੇ। ਇੱਥੇ ਠਹਿਰਨ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਮਨ ਭਾਉਂਦਾ ਸਗਲ ਝੂਠੀਆਂ ਲੜਾਈਆਂ ਹੋਇਆ ਕਰਦਾ ਸੀ। ਨਗਰ ਦੇ ਬਾਲਕਾਂ ਨੂੰ ਦੋ ਟੋਲੀਆਂ ਵਿੱਚ ਵੰਡ ਕੇ ਆਪ ਉਨ੍ਹਾਂ ਨੂੰ ਝੂਠੀ ਮੂਠੀ ਦੀ ਲੜਾਈ ਕਰਨ ਵਿੱਚ ਲਾ ਦਿੰਦੇ ਅਤੇ ਫੌਜੀ ਚਾਲਾਂ ਤੇ ਸ਼ਸਤਰਾਂ ਦਾ ਅਭਿਆਸ ਕਰਾਇਆ ਕਰਦੇ ਸਨ। ਦਸ਼ਮੇਸ਼ ਜੀ ਨੇ ਇੱਥੇ ਰਹਿਣ ਸਮੇਂ ਇੱਕ ਦਿਨ ਆਪ ਸਾਥੀਆਂ ਸਮੇਤ ਖੇਡ ਰਹੇ ਸਨ। ਪੀਰ ਹਾਫਰਦੀਨ, ਜੋ ਕਿ ਲੋਕਾਂ ਵਿੱਚ ਕਰਾਮਾਤੀ ਫ਼ਕੀਰ ਜਾਣਿਆ ਜਾਂਦਾ ਸੀ, ਪਾਲਕੀ ਵਿੱਚ ਬੈਠਾ ਉਸ ਰਾਹੇ ਲੰਘਿਆ। ਸ੍ਰੀ ਦਸ਼ਮੇਸ਼ ਜੀ ਨੂੰ ਵੇਖਦਿਆਂ ਹੀ ਉਹ ਪਾਲਕੀ ਵਿੱਚੋਂ ਉਤਰ ਖੜੋਤਾ। ਉਸ ਨੇ ਸ੍ਰੀ ਦਸ਼ਮੇਸ਼ ਜੀ ਅੱਗੇ ਸੀਸ ਨਿਵਾਇਆ। ਫਿਰ ਉਸ ਨੇ ਇਸ ਅਨੋਖੀ ਜੋਤ ਨੁਹਾਰ ਵਾਲੇ ਬਾਲਕ ਨੂੰ ਅਲੱਗ ਕਰ ਕੇ ਕੁਝ ਚਿਰ ਗੱਲਾਂ ਕੀਤੀਆਂ ਅਤੇ ਸੀਸ ਨਿਵਾ ਕੇ ਵਿਦਾ ਹੋਇਆ। ਜਦ ਤੱਕ ਦਸ਼ਮੇਸ਼ ਜੀ ਨਜ਼ਰ ਆਉਂਦੇ ਰਹੇ, ਓਨਾ ਚਿਰ ਪੀਰ ਪਾਲਕੀ ਵਿੱਚ ਨਾ ਬੈਠਾ। ਪੀਰ ਜੀ ਦੇ ਸਾਥੀਆਂ ਮੁਰੀਦਾਂ ਨੇ ਕਿਹਾ, "ਪੀਰ ਜੀ, ਤੁਸੀਂ ਮੁਸਲਮਾਨ ਪੀਰ ਹੋ ਕੇ ਕਾਫ਼ਰ ਅੱਗੇ ਸਿਰ ਝੁਕਾਇਆ ਐ, ਇਹ ਤਾਂ ਕਾਫ਼ਰ ਐ।" ਅੱਗੋਂ ਪੀਰ ਹੋਰਾਂ ਨੇ ਕਿਹਾ, "ਮਿੱਤਰੋ, ਤੁਹਾਨੂੰ ਅਜੇ ਸੋਝੀ ਨਹੀਂ ਆਈ। ਇਹ ਬਾਲਕ ਕਾਫ਼ਰ ਨਹੀਂ, ਇਹ ਤਾਂ ਅੱਲ੍ਹਾ ਦਾ ਰੂਪ ਹੈ। ਉਸ ਦਾ ਨੂਰ ਇਸ ਵਿੱਚ ਭਰਪੂਰ ਹੈ। ਮੈਂ ਅੱਲ੍ਹਾ ਅੱਗੇ ਸਿਜਦਾ ਕੀਤਾ ਹੈ।" ਇਹ ਕਹਿ ਕੇ ਪੀਰ ਜੀ ਨੇ ਦਸ਼ਮੇਸ਼ ਜੀ ਵੱਲ ਮੂੰਹ ਕਰ ਕੇ ਫਿਰ ਸਿਜਦਾ ਕੀਤਾ। ਫਿਰ ਉਹ ਪਾਲਕੀ ਵਿੱਚ ਬਹਿ ਕੇ ਚਲੇ ਗਏ। ਇੱਥੇ ਰਹਿਣ ਸਮੇਂ ਆਪ ਦੇ ਪੁਰਾਣੇ ਸ਼ਰਧਾਲੂ ਪੀਰ ਭੀਖ ਸ਼ਾਹ ਜੀ ਨੇ ਠਸਕੇ ਤੋਂ ਆ ਕੇ ਗੁਰੂ ਜੀ ਦੇ ਦਰਸ਼ਨ ਕੀਤੇ। ਜਿਹਾ ਕਿ ਅੱਗੇ ਦੱਸਿਆ ਗਿਆ ਹੈ ਕਿ ਪੀਰ ਜੀ ਅੱਗੇ ਪਟਨਾ ਸਾਹਿਬ ਪਹੁੰਚ ਕੇ ਸ੍ਰੀ ਦਸ਼ਮੇਸ਼ ਜੀ ਦੇ ਦਰਸ਼ਨ ਕਰ ਆਏ ਹੋਏ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।